ਸੂਤਨੇ ਜਿਹੇ ਬੰਨ੍ਹ ਕੇ ਤੇ ਦੋ ਕੁ ਸੱਦ ਲੈਂਦੇ ਉਹ। ਇੱਕ ਟੈਂਟ ਲਾ ਲੈਂਦੇ ਇੱਧਰ ਰੋਟੀ ਪਾਣੀ ਵਾਲਾ ਤੇ ਇੱਕ ਟੈਂਟ ਐਸ ਬੰਨੇ ਲਾ ਦਿੰਦੇ ਤੇ ਰੱਸੀਆਂ ਜਿਹੀਆਂ ਲਾ ਕੇ ਨਾ, ਜਦੋਂ ਵਿਹਲੇ ਹੋ ਗਏ ਨਾ ਸਾਰੇ ਰਿਸ਼ਤੇਦਾਰ ਭੈਣ ਭਰਾ, ਰੋਟੀ ਹੁਣ ਭੁੱਖ ਲੱਗੀ, ਰੋਟੀ ਖਾਈਏ, ਚਲੋ, ਚਲੋ, ਚਲੋ ਛੇਤੀ। ਤੇ ਮੈਂ ਇਹੋ ਸੋਚਿਆ ਵੀ ਉਹ ਇੱਕ ਟੈਂਟ 'ਚ ਉਹ ਖਿਲਾਰ ਦੇਣੇ ਆ ਅਗਲੇ ਬੰਨੇ, ਉਹ ਸੂਤਨੇ ਕਾਲੇ ਬੰਨ੍ਹ ਕੇ ਉਹਨਾਂ ਨੂੰ ਪਟਾ ਫੜਾ ਦੇਣਾ। ਉਹ ਸਾਡੀ ਸਜ਼ਾ ਸਮੇਂ ਦੇ ਹਿਸਾਬ ਨਾਲ ਹੁੰਦੀ। ਅਸੀਂ ਸਜ਼ਾ ਵੀ ਬੰਦੇ ਨੂੰ ਸਮੇਂ ਦੇ ਹਿਸਾਬ ਨਾਲ ਦਿੰਦੇ ਆਏ ਜੇ। ਜਿਸ ਤਰ੍ਹਾਂ ਦੇ ਉਹਦੇ ਕੰਮ, ਉਹੋ ਜਿਹੀ ਉਹਦੀ ਕੁੱਟ। ਉਹ ਹੱਡੋਂ ਰੋੜੇ 'ਚ ਨਹੀਂ ਤੁਹਾਨੂੰ ਦੱਸਿਆ ਵੀ ਅਸੀਂ ਉੱਥੇ ਹੱਡ ਚੁੱਕੀ ਫਿਰਦੇ ਹਾਂ, ਅਸੀਂ ਵੀ ਇੱਥੇ ਹੱਡੋਂ ਰੋੜੇ 'ਚ ਜ਼ਿਆਦਾ ਵੀ ਅੱਜ ਹੱਡਾਂ ਨਾਲ ਕੁੱਟਣੇ ਬੰਦੇ ਸੀ। ਉਹ ਜੋਗਿੰਦਰ ਦੱਸਿਆ ਨਾ, ਚੰਮ ਦਾ ਛੱਤਰ। ਮਤਲਬ ਵੱਖਰੀ ਵੱਖਰੀ ਕੁੱਟਾਂ ਫਿਰੀਆਂ ਜੇ ਲੋਕਾਂ ਨੂੰ, ਉਹ ਵੀ ਦੱਸਾਂਗੇ ਜੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਫੇਰਦੇ ਹੁੰਦੇ ਅਸੀਂ। ਜਿਹਨੂੰ ਕੁੱਟਣਾ ਉਹਨੂੰ ਕੁੱਟਣਾ, ਜਿਹਨੂੰ ਧੂਣਾ ਉਹਨੂੰ ਧੂਣਾ, ਜਿਹਦੀ ਖੁੱਲ੍ਹ ਕੇ ਬੇਇੱਜ਼ਤੀ ਕਰਨੀ ਖੁੱਲ੍ਹ ਕੇ ਕਰਨੀ, ਜਿਹਦੀ ਅੰਦਰ ਖਾਤੇ ਕਰਨੀ ਅੰਦਰ ਖਾਤੇ ਵੀ ਕਰਕੇ ਆ ਜਾਂਦੇ ਹੁੰਦੇ ਕਈ ਵਾਰ। ਅੰਦਰ ਬਹਿ ਕੇ ਦੁਕਾਨ ਤੇ ਉੱਥੇ ਹੀ ਬਹਾ ਬਹੂ ਕੇ ਤੇ ਉੱਥੇ ਹੀ ਲੜ ਲੜ ਕਰ ਕੁਰ ਕੇ ਤੇ ਉੱਥੇ ਹੀ ਮਾਫੀ ਮੂਫੀ ਮਨਾ ਕੇ ਆ ਜਾਂਦੇ ਹੁੰਦੇ ਸੀ। ਕਿ ਬਾਹਰ ਹੀ ਤੀਜੇ ਨੂੰ ਬੰਦੇ ਨੂੰ ਪਤਾ ਨਹੀਂ ਲੱਗਣ ਦਿੰਦੇ ਹੁੰਦੇ ਸੀ ਕਿਸੇ ਨੂੰ। ਇਹੋ ਜਿਹੇ ਵੀ ਕੰਮ ਕਰ ਛੱਡੇ ਆ। ਮਜਬੂਰੀ ਬਣਦੀ ਆ, ਹੁਣ ਕੀ ਕਰੀਏ, ਆਹ ਵੀ ਮਜਬੂਰੀਆਂ ਬਣ ਡਈਆਂ ਹੁਣ। ਤੇ ਉਹ ਉੱਥੇ ਆ ਜਾਈਏ ਹੁਣ, ਉਹ ਨਾਲ ਨਾਲ ਤੁਰਨਾ ਪੈਣਾ ਜਾ ਕੇ। ਮੈਂ ਵੀ ਇੱਦਾਂ ਕਰਦੇ ਆ ਵੀ ਜਿਹੜੇ 100 ਚੋਂ ਜਿਹੜੇ ਰਿਸ਼ਤੇਦਾਰ ਖਰਾਬ ਕਰਦੇ ਆ ਤੇ ਇਹਨਾਂ ਨੂੰ ਸਹਿਜੇ ਜਿਹੀ ਰੱਸੀ ਤੋਂ ਐਂ ਨੂੰ ਤੋਰ ਦਿਆ ਕਰਦਾ ਵੀ ਆ ਇੱਧਰ ਦੀ ਤਾਂ ਹਾਂ ਇੱਧਰ ਨੂੰ ਜਾਣਾ, ਤੇ ਜਿਹਨੂੰ ਆਪਾਂ ਛਕਾਉਣਾ ਕੋਈ ਦਾਲ ਫੁਲਕਾ, ਉਹਨੂੰ ਰੱਸੀ ਤਰ੍ਹਾਂ ਤੁਸੀਂ ਇੱਧਰ ਨੂੰ ਆ ਜਾਓ। ਤੇ ਇੱਧਰ ਨੂੰ ਪਟਾ ਦਈਏ, ਫੜਾ ਦੇ, ਬਸ ਆਪਣਾ ਹਿਸਾਬ ਨਾਲ ਦੱਸੀ ਜਾ ਵੀ ਆਹ ਜਾ ਦੁਖੀ ਕਰਦਾ ਉਹ ਰਿਸ਼ਤੇਦਾਰ, ਇਹਦੇ ਇੰਨੇ ਪਟੇ ਮਾਰੋ, ਇੰਨੇ ਕੋੜੇ ਮਾਰੋ ਇਹਨੂੰ, ਇਹਨੂੰ ਤੋਰੋ ਅੱਗੇ, ਇੱਧਰ ਨੂੰ, ਇੱਧਰ ਨੂੰ ਤੋਰੋ ਇਹਨੂੰ, ਇਹਨੂੰ ਤੋਰੋ। ਇਹ ਤੇ ਛੇਤੀ ਕਰਕੇ ਅਰਦਾਸ ਬਾਬੇ ਨਾਲ ਦੇ ਮਿੰਟਾਂ 'ਚ ਜੈਕਾਰੇ ਪ੍ਰਸ਼ਾਦ ਕੜਾਹ ਛਕ ਕੇ ਤੇ ਉਹਨਾਂ ਦੇ ਵੀ ਛੇਤੀ ਛਕੀਏ, ਬਾਜ ਨੇ ਬੜਾ ਕੁਝ ਮੰਗਾਇਆ ਨਾ, ਇਹਨੂੰ ਛਕਾਓ ਇਹਨਾਂ ਨੂੰ ਪਹਿਲਾਂ, ਹੱਥ ਕੋੜੇ ਮਾਰੋ ਇਹਨਾਂ ਦੇ, ਕੋੜੇ ਮਾਰ ਮਾਰ ਤੋਰ ਦੋ, ਰੁੱਸਣਾ ਤੇ ਨਾ ਹੀ ਹੈ, ਤੇ ਕਹਿਣਾ ਚੰਗੀ ਤਰ੍ਹਾਂ ਰਸਾਓ ਇਹਨਾਂ ਨੂੰ। ਇਹਨਾਂ ਬੋਲਣਾ ਨਹੀਂ ਤੇ ਇਹਨਾਂ ਨੂੰ ਰਹਿਣ ਦਿਓ, ਇਹਨਾਂ ਨੂੰ ਨਾ ਬੁਲਾਓ, ਤੇ ਚੰਗੀ ਤਰ੍ਹਾਂ। ਫਿਰ ਇਹ ਕੰਮ ਦਾ ਪਲੈਨਿੰਗ ਬਣ ਗਈ ਸੀ। ਫਿਰ ਮੈਨੂੰ ਕੋਈ ਦੂਜਾ ਦਿਮਾਗ 'ਚ ਗੱਲ ਆ ਗਈ, ਚੜ੍ਹ ਕੇ ਆਇਆ ਨੂੰ ਦੇਗ ਤੇ ਦਰ ਤੇ ਆ, ਨਹੀਂ ਤੇ ਦਰ ਤੇ ਆ ਤੇ ਇਹਨਾਂ ਨੂੰ ਦੇਗ ਦੇਣੀ ਬਣਦੀ ਸੀ ਤੇ ਆਪਾਂ ਕੁੱਟਣੇ ਸ਼ੁਰੂ ਕਰਦੇ, ਘਰ ਆਏ ਨੂੰ ਕੌਣ ਮਾਰਦਾ ਈ। ਫਿਰ ਮੈਂ ਮਨ 'ਚ ਇਹ ਵੀ ਖਿਆਲ ਆ ਗਿਆ, ਮੈਂ ਕਿਹਾ ਇਹ ਗਲਤ ਆ, ਇਹ ਮੇਰੇ ਕਮੈਂਟ ਗਲਤ ਆ ਸਕਦੇ ਮੈਨੂੰ, ਕਮੈਂਟਾਂ ਦਾ ਬੜਾ ਫਿਕਰ ਹੁੰਦਾ ਲੋਕਾਂ ਨੂੰ। ਮੈਂ ਕਿਹਾ ਇਹ ਗਲਤ ਹੋ ਸਕਦਾ ਕੰਮ, ਲੋਕਾਂ ਆਖਣਾ ਯਾਰ ਤੂੰ ਘਰ ਸੱਦ ਕੇ ਬੇਇੱਜ਼ਤੀ ਕੀਤੀ ਉਹਨਾਂ ਦੀ, ਤੂੰ ਕੋੜੇ ਮਾਰੇ ਉਹਨਾਂ ਦੇ।
ਤੇ ایہہ کی گل کیتی؟ فیر میں سوچیا وی ایداں کردے آں، ایس ਟੈਂਟ ਚੋਂ ਕੋੜੇ ਮਾਰ ਕੇ اک ਨਿੱਕਾ ਜਿਹਾ ਟੈਂਟ ہور ਅੱਗੇ ਲਾਉਣੇ ਆ۔ ਉਹ 'ਚ ਆਪਾਂ ਨਾ ਇੱਦਾਂ ਕਰਦੇ ਆ, ਇੱਕ ਮਿੱਠੇ ਚੌਲਾਂ ਦੀ ਦੇਗ ਲਵਾ ਦਈਏ। ਹੁਣ ਤਾਂ ਗੱਲ ਤੇ ਇਹੋ ਹੀ ਅਸੀਂ ਕੀਤੀ ਵੀ ਦਰ ਤਿਆਂ ਨੂੰ ਦੇਗ। ਮੈਂ ਚਲੋ ਵੈਸੇ ਦੇਗਾਂ ਤੇ ਬਣਦੀਆਂ ਜਿੰਨੀ ਰਿਸ਼ਤੇਦਾਰੀ ਸੱਦਣੀ ਸੀ ਮੈਂ। ਫਿਰ ਮੈਂ ਉਹ ਵਧੀਆ ਵੇਖ ਦਿਮਾਗ ਕਿੰਨਾ ਮੇਰਾ ਸ਼ੈਤਾਨ ਸੀ। ਮੈਂ ਸੋਚਿਆ ਸੀ ਵੀ ਸਬਜ਼ੀ ਆਪਾਂ ਜ਼ਿਆਦਾ, ਹੁਣ ਮੰਨ ਲਓ ਕਿਸੇ ਨੇ ਘਰ 'ਚ ਪ੍ਰੋਗਰਾਮ ਰੱਖਿਆ ਹੋਵੇ, ਵਿਆਹ ਸ਼ਾਦੀ ਰੱਖਿਆ ਹੋਵੇ ਤੇ 300-400 ਰਿਸ਼ਤੇਦਾਰ ਰੁੱਸ ਕੇ ਤੁਰ ਪੈਣਾ, ਅਸੀਂ ਨਹੀਂ ਉਹ ਜਿਹਾ ਖਾਣਾ ਜਾਂ ਅਸੀਂ ਆਹ ਜਾਂਦੇ ਆ, ਉਹ ਜਾਂਦੇ, ਕਰਦੇ ਹੁੰਦੇ ਆ ਨਾ ਕਿ ਰੁੱਸ ਰੁੱਸ ਜਾਂਦੇ ਹੁੰਦੇ। ਹੁਣ ਘਰ ਤੁਹਾਨੂੰ ਪਤਾ ਕਿੰਨੀਆਂ ਵਰਾਇਟੀਆਂ ਲਾਈਆਂ ਹੁੰਦੀਆਂ, ਕਿੰਨਾ ਕੁਛ ਮੰਗਾਇਆ ਹੁੰਦਾ, ਉਹ ਸਾਰੇ ਛੱਡ ਕੇ ਚੱਲ ਜਾਣ ਤੇ ਤੁਹਾਡਾ ਕਿੰਨਾ ਨੁਕਸਾਨ ਹੋ ਜਾਣਾ। ਮੈਂ ਇਹ ਵੀ ਨਹੀਂ ਹੋਣ ਦੇਣਾ। ਮੈਂ ਨਿੱਕੀ ਜਿਹੀ ਪਤੀਲੀ ਕੁ ਇੱਕ ਦਾਲ ਦੀ ਤੇ ਪਿਆਰੋ ਬੀਬੀ ਨੂੰ ਆਖਣਾ, ਤੂੰ ਫੁਲਕੇ ਲਾ, ਇੱਕ ਅੱਧਾ ਹੋਰ ਰੱਖ ਲਓ ਦਹੀਂ ਚੌਲ ਨਾਲ ਕੋਈ ਸਬਜ਼ੀ ਸੁਬਜ਼ੀ, ਦੋ ਕੁ ਪਤੀਲੀਆਂ ਧਰ ਲਾ, ਇੰਨੇ ਕੀ ਆ, ਸਹੀ ਇੰਨੇ ਕੀ ਪੰਜ ਦਸ ਜਿਹੜੇ ਹੈਗੇ। ਮਾਨ ਸਾਹਿਬ ਤੇ ਇਹਨਾਂ ਨੂੰ ਤੇ ਛਕਾਓ ਵਧੀਆ ਪ੍ਰਸ਼ਾਦਾ, ਬਾਕੀ ਇਹਨਾਂ ਨੂੰ ਤੇ ਆਪਾਂ ਦੇਗ ਖਵਾਈਏ ਕਿਤੇ ਚੰਗੀ ਤਰ੍ਹਾਂ। ਬਣਦੀਆਂ ਤੇ ਚਾਰ ਪੰਜ ਦੇਗਾਂ ਨਾਲ ਸੂਤਰ ਆਉਣਾ ਮੇਰਾ, ਜਿੰਨੇ ਜ਼ਿਆਦਾ ਅਸੀਂ ਕੁੱਟਣੇ ਆ, ਕੁੱਟ ਕੁੱਟ ਤੋਰਨੇ ਗਾਂਹ ਨੂੰ ਰਿਸ਼ਤੇਦਾਰ, ਉਹ ਇੱਕ ਦੇਗ ਨਾਲ ਸਰ ਜਾਣਾ ਨਾ। ਕਿਉਂਕਿ ਕਿਸੇ ਦੇ ਬੁਰਕੀ ਚੌਲਾਂ ਦੀ ਮੂੰਹ 'ਚ ਹੋਣੀ, ਕਿਸੇ ਦੇ ਬੂਥੇ ਤੇ ਵੱਜਣੀ, ਅੱਧੇ ਕੁ ਚੌਲ ਉਹ ਪਏ ਹੋਣੇ, ਅੱਧੇ ਕੁ ਤੁਰੇ ਜਾਓ। ਇਸ ਤਰ੍ਹਾਂ ਘੱਲਣ ਦਾ ਇਰਾਦਾ ਬਣ ਗਿਆ ਸੀ ਮੇਰਾ, ਜਿਹੜਾ ਅੱਜ ਮੈਂ ਦੁਖੀ ਤੇ ਪਰੇਸ਼ਾਨ ਹੋ ਗਿਆ ਨਾ ਰਿਸ਼ਤੇਦਾਰੀਆਂ ਤੋਂ। ਇਹ ਪ੍ਰੋਗਰਾਮ ਬਣ ਗਿਆ ਸੀ। ਹੁਣ ਦੀ ਆਉਣਾ ਨਹੀਂ ਮੈਨੂੰ ਪਤਾ ਕਿ ਹੁਣ ਮੈਂ ਪ੍ਰੋਗਰਾਮ ਰੱਖ ਵੀ ਲਿਆ ਤੇ ਕਿਹਦੇ ਆਉਣਾ ਨਹੀਂ। ਤਰੀਕਾ ਦੱਸੋ ਹੁਣ ਤੁਸੀਂ ਦੱਸੋ ਕਿੱਦਾਂ ਆ ਸਕਦੇ, ਇਕੱਠੇ ਕਿੱਦਾਂ ਹੋ ਸਕਦੇ ਰਿਸ਼ਤੇਦਾਰ? ਦੱਸੋ ਕਿਵੇਂ ਰਿਸ਼ਤੇਦਾਰ ਇਕੱਠੇ ਹੋਣਗੇ ਹੁਣ ਆਪਣੇ? ਸਾਡਾ ਉਹ ਚਾਅ ਸੁਪਨਾ ਕਿਸ ਤਰ੍ਹਾਂ ਪੂਰਾ ਹੋਊਗਾ? ਕਰਨਾ ਤੇ ਹੈਗਾ ਇੱਕ ਨਾ। ਵਿਆਹ ਸ਼ਾਦੀ 'ਚ ਮੁੜ ਕੇ ਸਾਨੂੰ ਵਿਆਹ ਸ਼ਾਦੀ ਤੋਂ ਸੱਦਣੋਂ ਹਟ ਜਾਂਦੇ ਹੁੰਦੇ ਲੋਕ। ਵਿਆਹ ਸ਼ਾਦੀਆਂ ਦੇ ਵਿੱਚ ਵੀ ਸਾਡੇ ਬੜੇ ਸਿਆਪੇ ਖੜ੍ਹੇ ਹੁੰਦੇ ਹੁੰਦੇ ਸੀ। ਹੁਣ ਚਲੋ ਮੇਰੀ ਤੇ ਵੀਡੀਓ ਵਾਡੀਓ ਕਰਕੇ, ਹੁਣ ਮੇਰੇ ਸੱਜਣ ਸੁੱਜਣ ਜੇ ਉੱਥੇ ਲੜ ਪੈਣ ਤੇ ਮੈਂ ਥੋੜ੍ਹੀ ਫਿਰ ਕੈਮਰੇ ਮੂਵੀ ਵੇਹਣਾ ਹੁੰਦਾ, ਮੈਂ ਫਿਰ ਨਾਲ ਲੱਗਵਾਂ, ਮੈਂ ਆਪ ਬੂਥੇ ਤੇ ਕਿਸੇ ਨਾ ਕਿਸੇ ਦੇ ਸਟੈਂਡ ਠੋਕ ਦੇਣਾ ਹੁੰਦਾ। ਤੇ ਹੁਣ ਜੇ ਯਾਰ ਦੋਸਤ ਦੀ ਕੋਈ ਪੱਗ ਲਾਹੁਣ ਡਿਆ ਤੇ ਅਸੀਂ ਉਹਦੀ ਪੱਗ ਲਾਹੁੰਦੇ ਵੇਖਾਂਗੇ, ਅਸੀਂ ਆਪਦੇ ਫੋਟੋਆਂ ਦਾ ਹਿਸਾਬ ਲਾਵਾਂਗੇ, ਅਸੀਂ ਆਪ ਸਟੈਂਡ ਫੜ ਲੈਂਦੇ ਹੁੰਦੇ। ਚੱਲਣ ਦੋ। ਹੁਣ ਜਿਹੜਾ ਕੋਈ ਸੱਜਣ ਮਿੱਤਰ ਸਾਡੇ ਨਾਲ ਰਹਿੰਦੇ, ਇਕੱਠੇ ਖਾਂਦੇ ਪੀਂਦੇ, ਜੇ ਉਹਨਾਂ ਦਾ ਕੋਈ ਆਣ ਕੇ ਪੱਗ ਨੂੰ ਪੈ ਗਿਆ, ਲਾਹੁਣ ਪੈ ਗਿਆ, ਤੇ ਅਸੀਂ ਫਿਰ ਆਹ ਕੀਤਾ ਇੱਕ ਤਾਂ ਦੱਸਾਂਗੇ ਤੁਹਾਨੂੰ, ਉਹ ਵੀ ਦੱਸਾਂਗੇ। ਸਾਡੇ ਸਰਦਾਰ ਸਾਹਿਬ ਦੀ ਤੇ ਪੱਗ ਹੀ ਲਾਹ ਤੀ ਕਿਸੇ ਨੇ। ਕੀ ਕਰਦੇ, ਅਸੀਂ ਜਿੰਨੇ ਜੋਗੇ ਹੈਗੇ ਨਾਲ ਹੱਥ ਪੜੱਥੀ ਪਾਉਣੀ ਸੀ। ਤੇ ہن ویاہواں ਦੇ ਵਿੱਚ ਦੋ ਚਾਰ ਵਾਰੀ ਆ ਸਾਡਾ ਬਾਹੂਬਲੀ ਵਾਲਾ ਹਥਿਆਰਾਂ ਵਾਲਾ ਤੇ ਸਾਡਾ ਮੇਰਾ ਛੋਟਾ ਵੀਰ ਭੇਜਾ, ਤੇ ਦੋਵੇਂ ਛੋਟੇ ਵੀਰ ਹੀ ਆ। ਇਹ ਕਈ ਵਾਰੀ ਪੰਗੇ ਖੜ੍ਹੇ ਹੋ ਜਾਂਦੇ ਤੇ ਉਹ ਬਹੁਤੇ ਰਿਸ਼ਤੇਦਾਰ ਕੀ ਆਂਹਦੇ ਵੀ ਇਹਨਾਂ ਨੂੰ ਵਿਆਹਾਂ 'ਚ ਨਾ ਹੁਣ ਸੱਦੋ, ਕਰਦੇ ਗੱਲਾਂ ਵੀ ਇਹਨਾਂ ਨੇ ਕਲੇਸ਼ ਪਾਉਣੀ। ਭੇਜਾ ਕੀ ਆਂਹਦਾ ਸੀ? ਨਾ ਸੱਦੋ ਵਿਆਹ, ਨਾ ਸੱਦੋ। ਆ ਮੇਰੇ ਬਾਜ ਵੀਰ, ਸਾਡੇ ਵਿਆਹ ਥੋੜ੍ਹੇ, ਸਾਡੇ ਕੋਲ ਬੜੇ ਵਿਆਹ ਈ, ਸਾਡੇ ਕੋਲ ਬੜੇ ਵਿਆਹ ਈ। ਮੈਂ ਬਾਜ ਵੀਰ ਨਾਲ ਚੱਲ ਜਾਇਆ ਕਰਨਾ ਵਿਆਹਾਂ ਤੇ, ਇਹਨੇ ਮੈਨੂੰ ਆਪੇ ਨਿੱਕਾ ਜਿਹਾ ਕੈਮਰਾ ਇੱਕ ਫੜਾ ਦਿਆ ਕਰਨਾ, ਅਸੀਂ ਉੱਥੋਂ ਖਾ ਪੀ ਆਇਆ ਕਰਾਂਗੇ ਵਿਆਹ 'ਚ, ਸਾਨੂੰ ਕਿਹੜੀ ਗੱਲ, ਨਾ ਸੱਦੋ ਸਾਨੂੰ। ਉਹ ਕਿ ਇਹਨਾਂ ਦੇ ਵਿਆਹਾਂ 'ਚ ਕੁੱਟਣੇ ਹੁੰਦੇ ਆ ਰਿਸ਼ਤੇਦਾਰ। ਹੁਣ ਇੱਥੇ ਇੱਕ ਤੁਹਾਨੂੰ ਯਾਦਗਾਰ ਗੱਲ ਘੈਂਟ ਜਿਹੀ ਸੁਣਾਵਾਂ। ਉਹ ਦੱਸੋ ਸੋਨਿਆ, ਉਹ ਕਿਹੜਾ ਸੀ ਆਪਣਾ ਕੰਗਾਂ ਦੇ ਘਰਾਂ 'ਚ ਆਪਣਾ ਇੱਕ ਯਾਰ ਸੀ ਬਘੇਲਾ ਕਿ ਕੀ, ਗੁਰਮੇਲ। ਹਾਂ, ਗੁਰਮੇਲ ਇੰਗਲੈਂਡ। 25 ਸਾਲ ਪਹਿਲਾਂ ਆਪਾਂ ਉਹਦਾ ਵਿਆਹ ਕੀਤਾ ਸੀ ਤੇ ਉਹ ਮੁੜ ਕੇ ਯਾਰ ਉਹ ਲੱਭਾ ਹੀ ਨਹੀਂ, ਨਾ ਆਇਆ ਹੀ ਨਹੀਂ। ਏਡਾ ਵਧੀਆ ਪ੍ਰੇਮੀ ਯਾਰ ਸਾਡਾ ਕਿੱਧਰ ਚਲ ਗਿਆ ਉਹ ਇੰਗਲੈਂਡ? ਗੁਰਮੇਲ ਇੰਗਲੈਂਡ ਦੀ ਅਸੀਂ ਬਰਾਤ ਚਲ ਗਏ। ਉਹ ਕੰਗਾਂ ਦੇ ਘਰਾਂ 'ਚ ਸਭ ਤੋਂ ਪਿਛਲਾ ਘਰ ਉਹਦਾ ਹੁੰਦਾ ਸੀ, ਉੱਥੇ ਅਸੀਂ ਨੱਚਣ ਭੁੜਕਣ ਗਏ। ਅਸੀਂ ਬਰਾਤ ਗਏ ਤੇ ਉੱਥੇ ਸਾਡਾ ਸੋਨੇ ਦਾ ਪਤਾ ਨਹੀਂ ਕੀ ਕਰਾਰੀ ਅੜ ਗਈ ਇਹਨਾਂ ਦੀ ਦੋਵਾਂ ਦੀ, ਸੋਨੇ ਭੇਜੇ ਹੋਣਾਂ ਦੀ ਵੀ ਆਪਾਂ ਇੱਥੇ ਲੜਨਾ ਆ ਜਾਂਦੇ, ਕੁੱਟਣੇ ਕਦੋਂ ਆਂਦਾ ਵਿਆਹ 'ਚ। ਉਹ ਮੈਂ ਕਿਹਾ ਛੱਡੋ ਖਹਿੜਾ, ਐਵੇਂ ਹੱਥਾਂ ਦੇ ਨਾਲ ਲੜੀ ਜਾਇਆ ਕਰੋ ਯਾਰ, ਕੋਈ ਗੱਲ ਤੁਸੀਂ ਦੱਸੋ ਕੀ ਹੋਇਆ ਕੀ ਆ। ਤੇ ਮੈਂ ਤੇ ਚਲੋ ਉਹਨਾਂ ਨੂੰ ਸਮਝਾਉਂਦਾ ਹੀ ਸਮਝਾਉਂਦਾ, ਮੈਂ ਤੇ ਲੜਨ ਦਿੰਦਾ ਹੀ ਨਹੀਂ ਹੁੰਦਾ ਇਹਨਾਂ ਨੂੰ, ਮੇਰੀ ਮੰਨ ਵੀ ਲੈਂਦੇ ਆ ਚਲੋ ਜੇ ਕੋਈ ਗੱਲ ਹੋਏ। ਪਰ ਉੱਥੇ ਵੇਖੋ ਇੱਕ ਕਿੱਡੀ ਵਧੀਆ ਚੀਜ਼ ਬੰਦੇ ਨੇ ਇਹਨਾਂ ਨੂੰ ਸਮਝਾਇਆ। ਕਿਹਨੇ ਸਮਝਾਇਆ? ਇੱਕ ਨਾ ਉਦੋਂ 25 ਸਾਲ ਪਹਿਲਾਂ, ਉਹ ਵੀ 20-25 ਸਾਲ ਦਾ ਹੀ ਬੰਦਾ, ਅੱਜ 50 ਆ, 55 ਲਾ ਲਓ, ਉਦੋਂ 20-25 ਦਾ ਮੁੰਡਾ ਜਿਹਾ ਸੀ ਉਹ, ਤੇ ਐਡਾ ਕੁ ਮਧਰਾ ਜਿਹਾ ਮੁੰਡਾ ਤੇ ਬੜਾ ਸਿਆਣਾ। ਤੇ ਉਹ ਕਰੇ ਸੋਨੇ ਨੂੰ ਕਰੇ, ਨਹੀਂ ਸੋਨੇ ਵੀਰ, ਨਹੀਂ ਆਪਾਂ, ਕਿਉਂਕਿ ਉਹ ਕੰਗਾਂ ਦੇ ਪਰਿਵਾਰ ਦੇ ਵਿੱਚ ਵਿਆਹ ਗਏ ਤੇ ਉੱਥੇ ਲੜਾਈ ਹੋ ਚੱਲੀ ਸੀ ਤੇ ਇਹ ਸਾਰੇ ਯਾਰ ਬੜੇ ਮੇਰੇ ਕੰਗਾਂ ਦੇ ਪਰਿਵਾਰਾਂ 'ਚ ਵੀ। ਤੇ ਮੈਂ ਫੋਟੋਆਂ ਮੂਵੀਆਂ ਸਾਡੇ ਕੋਲ, ਤੇ ਮੇਰੇ ਕੋਲ ਤੇ ਚਲੋ ਵੱਧ ਹੁੰਦਾ ਇੱਕ ਅੱਧਾ ਮੁੰਡਾ, ਮੈਂ ਤੇ ਨਾਲ ਇਸ ਤਰ੍ਹਾਂ ਹੀ ਹੁੰਦਾ, ਨਾਲ ਸਾਰਾ ਹਿਸਾਬ ਕਿਤਾਬ ਵੇਖਣਾ ਪੈਂਦਾ, ਨਾਲ ਵਿਆਹ ਦੇ ਵੀ ਸਾਈ ਕਰਨੀਆਂ ਹੁੰਦੀਆਂ ਤਿਆਰੀਆਂ ਕਿ ਇਕੱਲਾ ਵਿਆਹ ਹੀ ਥੋੜ੍ਹੀ। ਉਹ ਬੜਾ ਮੁੰਡਾ ਅੱਜ ਇਹ ਜਜ਼ਬੇ ਨਾਲ ਬੜੇ ਤਰੀਕੇ ਨਾਲ ਸਮਝਾਉਣ ਡਿਆ, ਮਧਰੇ ਜਿਹੇ ਕੱਦ ਦਾ। ਤੇ ਮੈਂ ਵੀ ਯਾਰ ਆਹ ਕੌਣ ਆ? ਇਹ ਛੋਟਾ ਵੀਰ, ਛੋਟਾ ਨਹੀਂ ਚਲੋ ਵੱਡਾ ਲਾ ਲਓ, ਛੋਟਾ ਲਾ ਬਰਾਬਰ ਜਿਹੇ ਹੀ ਹਾਂ। ਮੈਂ ਉਦੋਂ ਮੈਂ ਯਾਰ ਇਹਦੇ ਬੋਲਣ ਦਾ ਬੜਾ ਵਧੀਆ ਤਰੀਕਾ, ਕਿੱਡਾ ਸੋਹਣਾ ਸਮਝਾਉਣ ਡਿਆ, ਨਹੀਂ ਸੋਨੇ ਵੀਰ, ਆਪਾਂ ਇੱਥੇ ਲੜਾਈ ਨਹੀਂ ਕਰਨੀ ਵਿਆਹ ਦੇ ਵਿੱਚ, ਆਪਾਂ ਮਤਲਬ ਨਹੀਂ, ਆਪਾਂ ਸਾਰੇ ਭੈਣ ਭਰਾ ਇਕੱਠੇ ਹੋਏ ਆ, ਆਪਾਂ ਮਤਲਬ ਵਧੀਆ ਕਰਨਾ। ਤੇ ਮੈਂ ਯਾਰ ਇਹਨੇ ਬੜਾ ਸੋਹਣਾ ਸਮਝਾਤਾ ਅੱਜ, ਅੱਜ ਮੇਰੀ ਸਮਝਾਉਣ ਦੀ ਲੋੜ ਹੀ ਨਹੀਂ ਪਈ। ਇਹਨਾਂ ਸੋਨੇ ਭੇਜੇ ਉਹਨਾਂ ਨੂੰ ਤੇ ਮੇਰੇ ਤੋਂ ਬਿਨਾਂ ਕੌਣ ਸਾਂਭ ਸਕਦਾ? ਤੇ ਮੈਂ ਨਹੀਂ, ਉਹਨੇ ਵੀਰ ਨੇ ਬੜਾ ਸੋਹਣਾ ਸਮਝਾਇਆ, ਚਲੋ ਅਸਰ ਹੋਣ ਡਿਆ। ਤੇ ਮੈਂ ਸੋਨਿਆ ਊਂ ਆ ਨਾ ਕਰੀਂ ਹੁਣ, ਮੰਨ ਲਾ ਮੈਨੂੰ ਬੰਦਾ ਵਧੀਆ ਲੱਗਾ ਜਿਹੜਾ ਤੈਨੂੰ ਸਮਝਾਉਣ ਡਿਆ। ਕੌਣ ਸੀ ਭਲਾ ਉਹ ਬੰਦਾ?
ਸਾਡੇ ਐਮਐਲਏ ਸਾਹਿਬ ਸਰਵਣ ਧੁੰਨ ਸਾਹਿਬ, ਸਰਵਣ ਧੁੰਨ ਐਮਐਲਏ ਸਾਹਿਬ, ਅਸੀਂ ਇਕੱਠੇ ਹੀ ਯਾਰ। ਉੱਥੇ ਇੱਕ ਮੈਨੂੰ ਸੜਕ ਪਈ ਜੀ ਯਾਦ ਆਈ ਜਾਂਦੀ। ਇਹ ਐਮਐਲਏ ਸਾਹਿਬ ਸਾਡੇ ਦਾ, ਸਾਡੇ ਚਲੋ ਵੱਡਾ ਵੀਰ ਆ ਸਾਡਾ, ਇਹਦਾ ਉਹ ਸ਼ੁਰੂ ਤੋਂ ਹੀ ਅੰਦਾਜ਼ ਬੜਾ ਵਧੀਆ ਸਮਝਾਉਣ ਦਾ। ਤੇ ਮੈਂ ਉਦੋਂ ਹੀ ਹਿਸਾਬ ਜਿਹਾ, ਮੈਂ ਤੁਹਾਨੂੰ ਅੱਗੇ ਨਾ, ਮੈਨੂੰ ਹਰ ਬੰਦੇ ਦੀ ਉਸ ਵੇਲੇ ਮੈਂ ਸਕੈਨ ਕਰ ਦਿੰਦਾ ਬੰਦਾ ਵੇਖ ਕੇ, ਇਹਨੇ ਬੰਦੇ ਨੇ ਗਾਂਹ ਵਧਣਾ, ਇਹਨੇ ਪਿਛਾਂਹ ਹੋਣਾ, ਇਹਨੇ ਐਂ ਹੋਣਾ, ਇਹਨੇ ਆਉਣਾ, ਇਤਨੇ ਦੱਸ ਦਈਦਾ। ਮੈਂ ਉਦੋਂ ਹੀ ਅੰਦਾਜ਼ਾ ਲਾ ਲਿਆ, ਯਾਰ ਇਹ ਬੰਦਾ ਅੱਗੇ ਜਾਊਗਾ ਹੀ, ਇਹ ਬੰਦਾ ਅੱਗੇ ਜਾਊਗਾ ਹੀ, ਇਹ ਤਰੱਕੀ ਕਰੂਗਾ। ਇਹਦੀ ਅੱਜ ਮੈਂ ਇਹਦੀ ਲਿਆਕਤ ਬੜੀ ਵਧੀਆ ਵੇਖੀ, ਇਹਦੇ 'ਚ ਇੱਕ ਚੀਜ਼ ਬੜੀ ਵਧੀਆ ਮੈਨੂੰ ਲੱਗੀ ਸਮਝਾਉਣ ਦੀ। ਮੈਂ ਜਿਹਨੇ ਸਾਨੂੰ ਸਮਝਾਤਾ, ਸਾਡੇ ਸੋਨੇ ਭੇਜੇ ਨੂੰ ਸਮਝਾਤਾ, ਤੇ ਹੋਰ ਇਹਤੋਂ ਗਾਂਹ ਕਿਹੜੀ ਗੱਲ ਹੋ ਸਕਦੀ ਹੈ? ਉਹਦਾ ਅਸਰ ਹੋ ਗਿਆ ਵਾ ਇਹਨਾਂ ਤੇ, 70-80% ਅਸਰ ਹੋ ਗਿਆ ਸੀ। ਤੇ ਚਲੋ ਇਹਨਾਂ ਨਾਲ ਪਤਾ ਨਹੀਂ ਆਂਦੇ ਚੱਲ ਕੋਈ ਨਹੀਂ, ਬਾਜ ਵੀ ਜੇ ਆਖਣ ਡਏ ਨਹੀਂ ਲੜਦੇ, ਪਰ ਨਹੀਂ ਆਂਦੇ ਹਰ ਤੋਂ ਲੜੇ ਤੋਂ ਬਿਨਾਂ ਰਿਹਾ ਨਹੀਂ ਜਾਂਦਾ ਵਿਆਹ 'ਚ। ਅਸੀਂ ਕੀ ਕਰੀਏ? ਅਸੀਂ ਹੁਣ ਜਿਹੜਾ ਇਹਦੇ ਇੱਕ ਅੱਧਾ ਕੁੱਟ ਕੇ ਨਾ ਗਈਏ, ਇੰਨਾ ਰਾਸ਼ਨ ਖਾਣਾ ਤੇ ਇੱਕ ਅੱਧਾ ਕੁੱਟਣਾ ਪੈਣਾ ਸਾਨੂੰ ਇੱਥੇ ਕੋਈ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਮੈਂ ਨਹੀਂ, ਅੱਜ ਨਹੀਂ ਕੋਈ ਕਰਨਾ, ਚੁੱਪ ਕਰੋ, ਆਓ ਚੱਲੀਏ। ਸਰਵਣ ਧੁੰਨ ਨੇ, ਐਮਐਲਏ ਸਾਹਿਬ ਨੇ ਸਮਝਾਈ ਸੀ ਉਹ ਲੜਾਈ, ਤੇ ਮੈਂ ਉਦੋਂ ਗੱਲ ਆਹ ਕੀਤੀ। ਤੇ ਮੇਰਾ ਚਲੋ ਘੁੰਮ ਘੁਮਾ ਕੇ ਸਾਰੀਆਂ ਗੱਲਾਂ ਤੋਂ ਇਹ ਆਈ ਹੈ ਵੀ ਅਸੀਂ ਇਹ ਬੜੇ ਕੁਛ ਬੜੀ ਦੁਨੀਆ ਦੇ ਪੱਤਨ ਤਰੇ ਆ, ਪਰ ਹੁਣ ਰਿਸ਼ਤੇਦਾਰੀਆਂ ਖਰਾਬ ਜ਼ਿਆਦਾ ਕਰਨ ਡੀਆਂ, ਪਰੇਸ਼ਾਨ ਜ਼ਿਆਦਾ ਕਰਨ ਡੀਆਂ। ਜੇ ਹੁਣ ਬੰਦਾ ਆਰਾਮ ਨਾਲ ਕੋਈ ਬਹਿ ਜਾਵੇ ਅੰਦਰ ਵੜ ਕੇ ਆਖੇ ਵੀ ਨਹੀਂ ਮੈਂ ਦੁਨੀਆ ਛੱਡੀ, ਮੈਂ ਫੋਨਾਂ ਫਾਨਾਂ ਦੀ ਤਰ੍ਹਾਂ ਗੱਲਾਂ ਬਾਤਾਂ ਮਾਰਿਆ ਕਰਨੀਆਂ ਫੋਨ ਤੇ, ਮੈਂ ਫੋਨ ਚੁੱਕਣੇ ਬੰਦ ਕੀਤੇ। ਇੱਕ ਤੇ ਆਹ ਝੂਠਾ ਫੋਟੋਗ੍ਰਾਫਰ, ਇੱਕ ਹੋਰ ਐਰੀ ਅਣਪਛਾਤੇ ਐਰੀ ਵੈਰੀ, ਧਮਕੀਆਂ ਕੀ ਥ੍ਰੈਟ ਆਂਦੇ ਮੈਨੂੰ, ਥ੍ਰੈਟ ਹੈ ਦੇਖ ਥ੍ਰੈਟ ਭਲਾ ਮੈਨੂੰ ਕੋਈ। ਹਾਂਜੀ, ਤੇ ਥ੍ਰੈਟ ਧਮਕੀਆਂ। ਤੇ ਮੈਂ ਫੋਨ ਬੰਦ ਕੀਤਾ, ਮੈਂ ਦਫਾ ਕਰੋ। ਮੈਂ ਅਜੇ ਵੀ ਆਨਾ ਵੀ ਮੈਨੂੰ WhatsApp ਦੇ ਉੱਤੇ ਯਾਰ, ਮੈਂ ਵੈਸੇ ਵੀ ਲੰਬੀ ਗੱਲ ਤੁਹਾਨੂੰ ਦੱਸਾਂ, ਮੈਂ ਕਿਸੇ ਨਾਲ ਕਰਦਾ ਹੀ ਨਹੀਂ ਹੁੰਦਾ। ਯਾਰ ਦੋਸਤ ਮੇਰੇ ਪਤਾ ਨਹੀਂ ਕਿੰਨੇ ਕੁ ਰੱਬ ਨੂੰ ਪਿਆਰੇ ਹੋ ਗਏ ਆ, ਕਿੰਨੇ ਕੁ ਸਹਿਕਦੇ ਫਿਰਦੇ, ਕਿੰਨੇ ਕੁ ਲੁਕੇ ਫਿਰਦੇ। ਮੈਂ ਅਜੇ ਵੀ ਫਿਰ ਵੀ ਕੰਮ ਧੰਦੇ ਚਲਾਈ ਫਿਰਦਾ, ਕਿਉਂਕਿ ਚਲੋ ਜਿਸ ਤਰ੍ਹਾਂ ਵੀ ਵਾਹਿਗੁਰੂ ਦੀ ਮਿਹਰ ਆ, ਕਿਰਪਾ ਵਾ ਸਿਰ ਤੇ, ਜਿਹੜਾ ਕੰਮ ਫੜੀਏ ਉਹ ਧੱਕ ਪਾ ਦਈਦੀ ਹੈ। ਆਪਣਾ ਕੰਮ ਕਰਨ ਦੇ ਆ। ਮੈਂ ਅੱਗੇ ਨਾ ਕੰਪੀਟੀਸ਼ਨ ਕਰ ਲਓ, ਜੋ ਮਰਜ਼ੀ ਕਰ ਲਓ, ਅਜੇ ਵੀ ਹਟਦੇ ਨਹੀਂ। ਸਾਡੇ ਨਾਲ ਗੱਲ ਕਰ, ਸਾਡੇ ਨਾਲ ਫੋਨ ਤੇ ਗੱਲ ਕਰ, ਸਾਨੂੰ ਮਿਲ, ਸਾਨੂੰ ਬਹਿ ਸਾਡੇ ਨਾਲ। ਯਾਰ ਮੈਂ ਸਮਝੋ ਮੇਰੀਆਂ ਮਜਬੂਰੀਆਂ ਨੂੰ, ਕਿਉਂ ਨਹੀਂ ਤੁਸੀਂ ਸਮਝਣ ਦੇ? ਮਿਸਤਰੀ ਮੈਂ ਲਾਏ, ਗਰਾਊਂਡ ਮੈਂ ਤਿਆਰ ਕਰਨ ਡਿਆ, ਕਤੂਰੇ ਮੈਂ ਪਾਲਣ ਡਿਆ।
ਪਲਾਟਾਂ ਦਾ ਕੰਮ ਮੈਂ ਕਰਨ ਡਿਆ, ਵਿਆਹਾਂ ਦੇ ਕੰਮ ਮੇਰੇ ਤੋਂ ਨਹੀਂ ਦਿੱਤੇ ਜਾਣ ਦੇ। ਸਿਆਲ ਦੇ ਵਿਆਹ ਵਾ, ਗਰਮੀਆਂ ਆ ਗਈਆਂ, ਪਹਿਲਾਂ ਉਹਨਾਂ ਦਾ ਜਿਸ ਤਰ੍ਹਾਂ ਚਲੋ ਉਹ ਤੇ ਗੱਲ ਹੈ, ਮਤਲਬ ਵਿਆਹਾਂ ਦੇ ਕੰਮ ਦੇਣ ਵਾਲੇ ਪਏ ਆ, ਗਾਂਹ ਨਵੇਂ ਵਿਆਹ ਬੁੱਕ ਕਰਨ ਵਾਲੇ ਪਏ ਆ। ਸੀਜ਼ਨ ਚ ਰਹਿ ਗਏ ਸਾਰੇ 2-2.5 ਮਹੀਨੇ, ਉਹਦੀ ਤਿਆਰੀ ਕਰਨ ਡਿਆ ਵਾਂ। ਕੋਈ ਰਾਤ ਦੇ ਨਾਲ ਸੈਮੀਨਾਰ, ਫੋਟੋਗ੍ਰਾਫੀ, ਇਹ ਉਹ, ਨਵੀਂ ਟੈਕਨੋਲੋਜੀ, ਨਵੀਆਂ ਚੀਜ਼ਾਂ। ਮੇਰਾ ਮਿੰਟ ਮਿੰਟ ਮਰਨ ਹੋਇਆ ਪਿਆ ਤੇ ਕੌਣ ਹੀ ਇਹਦੇ ਨਾਲ ਗੱਲਾਂ ਕਰੀਏ, ਉਹ ਦੱਸ ਹੈ ਗੱਲਾਂ ਕਰੀਏ ਵਿਹਲੇ ਬਹਿ ਕੇ। ਤੁਹਾਡੇ ਕੋਲ ਟਾਈਮ ਹੋਊਗਾ, ਮੇਰੇ ਕੋਲ ਨਹੀਂ ਨਾ ਹੈਗਾ, ਸਮਝੋ ਗੱਲ ਨੂੰ। ਵੌਇਸ ਮੈਸੇਜ ਪਾਓ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਧੰਨਵਾਦ ਤੁਹਾਡਾ। ਤੇ ਗੱਲਬਾਤ ਇੰਨੀ ਹੋ ਗਈ ਆ, ਜੇ ਕੋਈ ਜ਼ਰੂਰ। ਹਾਂ ਲੈ, ਹੁਣ ਆ ਕੱਲ੍ਹ ਦੀ ਗੱਲ ਜੇ ਆ, ਕਰੋ ਫੋਨ ਸਰਦਾਰ ਸਾਦਾ ਸਿੰਘ ਦੇ ਬੇਟੇ ਗੁਰਸੇਵਕ ਸਿੰਘ ਨੂੰ ਸਾਡੇ ਨੂੰ। ਉਹਨੇ ਵੌਇਸ ਮੈਸੇਜ ਪਾਇਆ, ਵੀਰ ਜੀ ਛੋਟਾ ਭਰਾ ਗੁਰਬਾਜ ਪ੍ਰੋਬਲਮ 'ਚ ਆ, ਉਹਦਾ ਮੋਟਰਸਾਈਕਲ ਆ ਝਬਾਲ ਤੇ ਉਹ ਹੁਣ ਰਾਤ ਸ਼ਾਮ ਪੈ ਗਈ ਆ ਤੇ ਕਿੱਥੇ ਲਾਵੇ, ਕਿਸ ਤਰ੍ਹਾਂ ਕਰੇ, ਉਹਨੂੰ ਤੇ ਘਰ ਗੱਡੀ ਤੇ ਛੱਡ ਆਉਣ ਲੱਗੇ ਆ ਆਪਣੇ ਉੱਥੋਂ ਦੇ ਉਹਦੇ ਜੋ ਵੀ ਬੌਸ ਉਹਦੇ, ਤੇ ਮੋਟਰਸਾਈਕਲ ਦਾ ਕਿਵੇਂ ਕਰਨਾ? ਮੈਂ ਕਿਹਾ ਮੋਟਰਸਾਈਕਲ ਝਬਾਲ 'ਚ ਜਿਹੜੀ ਮਰਜ਼ੀ ਦੁਕਾਨ ਤੇ, ਪਹਿਲੀ ਗੱਲ ਮੈਂ ਉੱਤੇ BAAZ Studio ਲਿਖ ਕੇ ਤੇ ਉੱਤੇ ਖਿਲਾਰ ਦੇ, ਜਿੱਥੇ ਮਰਜ਼ੀ ਚੌਂਕ 'ਚ ਹੀ ਖਿਲਾਰ ਜਾ, ਆਪੇ ਮੇਰੇ ਸੱਜਣ ਮਿੱਤਰ ਨੇ ਲੈ ਜਾਣਾ। ਕਿਤੇ ਨਾ ਲਾ, ਮੈਂ ਕਿਹਾ ਚੌਂਕ 'ਚ ਹੀ ਖਿਲਾਰ ਦੇ, ਉੱਤੇ BAAZ Studio ਦਾ ਸਟਿੱਕਰ ਲਾ ਦਿਓ, ਕੋਈ ਨਹੀਂ ਹੱਥ ਲਾਉਂਦਾ। ਉਸੇ ਵੇਲੇ ਉਹ ਦਿੱਤਾ ਆਪਣੇ ਸੱਜਣ ਇੱਕ ਨੂੰ ਨੰਬਰ, ਆਪਣੇ ਗੁਰਪ੍ਰੀਤ ਸਿੰਘ ਨੂੰ, ਸਰਕਾਰੀ ਅਫਸਰ ਸਾਹਿਬਾਨ ਨੂੰ। ਮੈਂ ਉਹ ਸੇਵਕ ਨੂੰ ਮੈਂ ਨੰਬਰ ਸੈਂਡ ਕੀਤਾ, ਮੈਂ ਕਿਹਾ ਵੀਰ ਇਹਨੂੰ ਨੰਬਰ ਸੈਂਡ ਕਰ, ਮੈਂ ਤੇ ਫਿਲਮ ਵੇਖਣ ਡਿਆ ਸਿਨੇਮੇ 'ਚ, ਰੌਲਾ ਰੱਪਾ ਬੜਾ, ਮੈਂ ਤੇ ਟੈਨਸ਼ਨਾਂ ਦੂਰ ਕਰਨ ਡਿਆ, ਟੈਨਸ਼ਨਾਂ ਚੜ੍ਹੀਆਂ ਪਈਆਂ ਸਿਰ ਤੇ, ਮੈਂ ਤੇ ਆ ਕਮੇਡੀ ਫਿਲਮ ਵੇਖਣ ਡਿਆ, ਹੱਸਣ ਡਿਆ, ਹਾ ਹਾ ਹਾ, ਬਿਨਾਂ ਵਜ੍ਹਾ ਤੋਂ ਹੱਸੀ ਜਾਣ ਡਿਆ, ਤਰ੍ਹਾਂ ਹੱਸਦੇ ਨਹੀਂ ਹੁੰਦੇ ਐਕਸਰਸਾਈਜ਼ ਵਾਲੇ। ਮੈਂ ਤੇ ਐਵੇਂ ਹੱਸੀ ਹੁੱਸੀ ਜਾਂਦਾ, ਇੱਥੇ ਰੌਲਾ ਪਾਈ ਜਾਂਦਾ ਕਮਲਿਆਂ ਵਾਂਗੂ ਬੈਠਾ ਅੰਦਰ। ਤੇ ਚਲੋ ਮੈਂ ਵੀ ਆ ਤੂੰ ਆਹ ਨੰਬਰ ਤੇ ਕੰਟੈਕਟ ਕਰ, ਤੇਰੀ ਮਾਣ ਸਤਿਕਾਰ ਕਰਨਗੇ। ਉਸੇ ਵੇਲੇ ਸੇਵਕ ਦਾ ਮੈਸੇਜ ਤੇ ਮੈਸੇਜ ਖੜਕਦਾ, 2 ਮਿੰਟਾਂ ਦੇ ਵਿੱਚ ਹੱਲ ਉਹਦਾ ਕਰਦਾ। ਕਹਿੰਦਾ ਵੀਰ ਜੀ ਉਹਨੇ ਬੰਦੇ ਜੱਟ ਤੁਹਾਡੇ ਨੇ ਆਖਿਆ, ਉਹਨੇ ਆਹ ਇੱਥੇ ਖਿਲਾਰ ਦਿਓ ਮੋਟਰਸਾਈਕਲ ਇੱਥੇ HDFC bank ਦੇ ਸਾਹਮਣੇ, ਜਿੱਥੋਂ ਮਰਜ਼ੀ ਆਓ, ਰਾਤ ਦਿਨ ਆਓ, 24 ਘੰਟੇ ਸਰਵਿਸ ਹੈ। ਉਹਨੇ ਆਪ ਤੁਹਾਨੂੰ ਉਹਨੇ ਸੇਵਕ ਨੇ ਕਿਹਾ ਵੀ ਬਾਜ ਵੀਰ ਨੇ, ਉਹਨੇ ਭਰਾ ਸਾਡਾ ਵੱਡਾ ਸੁਨੇਹਾ ਇਸ ਤਰ੍ਹਾਂ ਚੱਲਦੇ ਆ ਤੇ ਗੱਲਬਾਤ ਇਸ ਤਰ੍ਹਾਂ ਨਹੀਂ ਹੁੰਦੀ। 2 ਮਿੰਟਾਂ ਦੇ ਵਿੱਚ ਮਸਲਾ ਹੱਲ ਕਰਕੇ ਉਹ ਮਾਰਿਆ। ਹੁਣ ਮੈਂ ਉੱਥੇ ਜਾਂਦਾ ਝਬਾਲ ਪਹਿਲਾਂ, ਕਿੱਥੇ ਹੀ ਮੋਟਰਸਾਈਕਲ ਕਿੱਥੇ ਲਾਈਏ ਆਪਾਂ, ਘਰ ਲਿਆਈਏ, ਮਗਰ ਚੱਲੀਏ, ਫੋਨ ਤੇ ਗੱਲ ਕਰੀਏ, ਅੱਧਾ ਘੰਟਾ ਉੱਥੇ ਲਾਈਏ, ਇਸ ਤਰ੍ਹਾਂ ਕਰਦੇ ਰਹਿੰਦੇ ਅਸੀਂ। ਸਮਝੋ ਕੁਛ, ਸਿਆਣੇ ਹੋ ਜਾਓ। ਮੈਂ ਨਾ ਹੋ ਸਿਆਣੇ, ਮੈਂ ਨਾ ਤੁਸੀਂ ਹੁਣ ਸਿਆਣੇ ਨਾ ਹੀ ਹੋ, ਮੈਂ ਹੀ ਕਰੂੰ ਤੁਹਾਨੂੰ। ਥੋੜ੍ਹਾ ਸਮਾਂ ਦਿਓ ਮੈਨੂੰ ਮਾੜਾ ਜਿਹਾ, ਵਾਹਿਗੁਰੂ ਕਿਰਪਾ ਕਰੇ, ਸਮਾਂ ਦਿਓ ਬਸ ਥੋੜ੍ਹਾ ਜਿਹਾ ਮੈਨੂੰ।